ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਮਾਰੂ ਮਹਿਲਾ ਪੰਜਵਾਂ। ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਦਾ ਸਥਾਈ ਹੈ Tapat Karaha Bujh Gaya ਗੁਰ ਸ਼ੀਤਲ ਨਾਮ ਦਿਓ। ਇਸ ਸ਼ਬਦ ਨੂੰ ਆਪਾਂ ਜਦੋਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਜਦੋਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ, ਜਿਹੜੇ ਜਿਹੜੇ ਸੁਰ ਲੱਗ ਰਹੇ ਹਨ ਆਪ ਜੀ ਦੇਖ ਹੀ ਰਹੇ ਹੋ। ਤੇ ਆਪਾਂ ਪਹਿਲਾਂ ਇੱਕ ਸਥਾਈ ਤੇ ਅੰਤਰਾ ਗਾਇਨ ਕਰਦੇ ਹਾਂ, ਫਿਰ ਸਿੱਖਾਂਗੇ ਅਗਲੇ ਅੰਤਰਿਆਂ ਨੂੰ ਕੱਲੇ ਕੱਲੇ ਸੁਰ ਤੇ। Tapat Karaha Bujh Gaya, Tapat Karaha Bujh Gaya, ਗੁਰ ਸ਼ੀਤਲ ਨਾਮ ਦਿਓ, ਗੁਰ ਸ਼ੀਤਲ ਨਾਮ ਦਿਓ। Tapat Karaha Bujh Gaya, Tapat Karaha Bujh Gaya. ਆਵਣ ਜਾਣ ਰਹੋ, ਆਵਣ ਜਾਣ ਰਹੋ, ਆਵਣ ਜਾਣ ਰਹੋ, ਆਵਣ ਜਾਣ ਰਹੋ। Tapat Karaha Bujh Gaya, Tapat Karaha Bujh Gaya. ਫੋਟੋ ਆਂਡਾ ਪਰਮ ਕਾ ਮਨ ਪਇਓ ਪਰਗਾਸ। ਫੋਟੋ ਆਂਡਾ ਪਰਮ ਕਾ ਮਨੈ ਪਇਓ ਪਰਗਾਸ।
ਕਾਟੀ ਬੇਰੀ ਭਗੈ ਤੇ ਗੁਰ ਕੀਨੀ ਬੰਦ ਖਲਾਸ। ਕਾਟੀ ਬੇਰੀ ਭਗੈ ਤੇ ਗੁਰ ਕੀਨੀ ਬੰਦ ਖਲਾਸ। ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ। Tapat Karaha Bujh Gaya, ਹਾਂ Tapat Karaha Bujh Gaya. ਤੇ ਹੁਣ ਆਪਾਂ ਦੇਖਦੇ ਹਾਂ ਸਥਾਈ ਤੇ ਅੰਤਰੇ ਨੂੰ ਕੱਲੇ ਕੱਲੇ ਸੁਰ ਤੇ। ਪਹਿਲਾਂ ਦੇਖਦੇ ਹਾਂ ਸਥਾਈ। Tapat Karaha Bujh Gaya, Tapat Karaha Bujh Gaya. ਹਾਂ ਇਹ ਜਿਹੜੀ ਟਿਊਨ ਹੈ ਇਹ ਕਈ ਜਗ੍ਹਾ ਸਪੇਸ ਵਿੱਚ ਵੀ ਵੱਜਣੀ ਹੈ, ਇਸ ਨੂੰ ਧਿਆਨ ਦੇ ਨਾਲ ਦੇਖਣਾ ਹੈ। Tapat Karaha Bujh Gaya, ਹਾਂ Tapat Karaha Bujh Gaya. ਗੁਰ ਸੀਤਲ, ਇੱਥੋਂ ਸਿੱਧਾ ਇੱਥੇ, ਗੁਰ ਸੀਤਲ ਨਾਮ ਦਿਓ, ਗੁਰ ਸੀਤਲ ਨਾਮ ਦਿਓ। ਤੇ ਦੂਸਰੀ ਵਾਰ ਗੁਰ ਸੀਤਲ ਨਾਮ ਦਿਓ, ਗੁਰ ਸੀਤਲ ਨਾਮ ਦਿਓ, Tapat Karaha Bujh Gaya। ਹਾਂ, Tapat Karaha Bujh Gaya। ਗੁਰ ਸੀਤਲ ਨਾਮ ਦਿਓ, ਗੁਰ ਸੀਤਲ ਨਾਮ ਦਿਓ। ਆਵਣ ਜਾਣ ਰਹਿਓ, ਆਵਣ ਜਾਣ ਰਹਿਓ। ਇਸ ਤੋਂ ਬਾਅਦ ਆਵਣ ਜਾਣ ਰਹਿਓ, ਆਵਣ ਜਾਣ ਰਹਿਓ। ਫਿਰ ਵਾਪਸੀ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ। ਫਿਰ ਖਾਲੀ ਟਿਊਨ। Tapat Karaha Bujh Gaya, ਆ Tapat Karaha Bujh Gaya। ਤੇ ਹੁਣ ਆਪਾਂ ਅੰਤਰਾ ਦੇਖਦੇ ਹਾਂ। ਇੱਕ ਅੰਤਰਾ ਆਪ ਜੀ ਨੇ ਸਰਵਣ ਕੀਤਾ ਸੀ ਤੇ ਅਗਲੇ ਅੰਤਰੇ ਨੂੰ, ਜੋ ਕਿ ਸੇਮ ਉਸੇ ਟਿਊਨ ਤੇ ਹੈ, ਆਪਾਂ ਗਾਇਨ ਕਰਦੇ ਹਾਂ। ਜਬ ਤੇ ਸਾਧੂ ਸੰਗ ਪਿਆ ਤੋ ਛੋੜ ਗਏ ਨਿਗਹਾਰ। ਤੇ ਸੈਕੰਡ ਸਟੈਪ ਦੀ ਖਾਲੀ ਟਿਊਨ ਵਜਣੀ ਹੈ।
ਐਨੀ ਖਾਲੀ ਟਿਊਨ ਵੱਜਣੀ ਹੈ। ਜਬ ਤੇ ਸਾਧੂ ਸੰਗ ਪਿਆ ਤੋ ਛੋੜ ਗਏ ਨਿਗਹਾਰ। ਸੇਮ ਟਿਊਨ ਤੇ ਜਿਸ ਕੀ ਅਟਕ ਤਿਸ ਤੇ ਛੁੱਟੀ ਤੋ ਕਹਾਂ ਕਰੈ ਕੋਟਵਾਰ, ਤੋ ਕਹਾਂ ਕਰੈ ਕੋਟਵਾਰ। ਦੂਜੀ ਵਾਰ ਸਪੇਸ ਖਾਲੀ ਟਿਊਨ ਵਜਾ ਸਕਦੇ ਹਾਂ। ਜਿਸ ਕੀ ਅਟਕ ਤਿਸ ਤੇ ਛੁੱਟੀ ਤੋ ਕਹਾਂ ਕਰੈ ਕੋਟਵਾਰ। ਤੇ ਇਹਦੇ ਨਾਲ ਲਾਸਟ ਵਿੱਚ ਜੋੜ ਦੇਣਾ ਹੈ ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ। Tapat Karaha Bujh Gaya. ਤੇ ਇਸ ਤਰੀਕੇ ਨਾਲ ਸਥਾਈ ਲੈ ਲੈਣਾ ਹੈ। ਤੇ ਸਥਾਈ ਲੈ ਕੇ ਉਸ ਤੋਂ ਬਾਅਦ ਅਗਲਾ ਅੰਤਰਾ ਕਿਵੇਂ ਹੈ? ਸੇਮ ਟਿਊਨ ਤੇ ਹੈ। ਚੋਕਾ ਪਾਰਾ ਕਰਮ ਕਾ ਹੋਏ ਨੇਹ ਕਰਮਾ। ਦੋ ਵਾਰ ਪੰਕਤੀ ਨੂੰ ਗਾਇਨ ਕਰਨਾ ਹੈ ਸਪੇਸ ਵਜਾ ਕੇ। ਤੇ ਇਸ ਤੋਂ ਬਾਅਦ ਅਗਲੀ ਪੰਕਤੀ ਸੇਮ ਤਰੀਕੇ ਨਾਲ। ਸਾਗਰ ਤੇ ਕੰਢੈ ਚੜੇ ਗੁਰ ਕੀਨੇ ਤਰਮਾ, ਆਵਣ ਜਾਣ ਰਹੋ, ਆਵਣ ਜਾਣ ਰਹੋ, ਆਵਣ ਜਾਣ ਰਹਿਓ, ਆਵਣ ਜਾਣ ਰਹਿਓ। Tapat Karaha Bujh Gaya। ਤੇ ਸਾਰੇ ਅੰਤਰੇ ਇਸੇ ਤਰੀਕੇ ਨਾਲ ਹਨ। ਜੋ ਲਾਸਟ ਅੰਤਰਾ ਹੈ ਉਹ ਵੀ ਆਪਾਂ ਇੱਕ ਇੱਕ ਵਾਰ ਪੰਕਤੀ ਨੂੰ ਦੋਵਾਂ ਨੂੰ ਦੇਖ ਲੈਂਦੇ ਹਾਂ। ਸੱਚ ਥਾਨ ਸੱਚ ਬੈਠ ਕਾ, ਸੱਚ ਸੁਆਉ ਬਣਾਇਆ। ਸੱਚ ਪੂੰਜੀ ਸੱਚ ਵਖਰੋ, ਨਾਨਕ ਕਰ ਪਾਇਆ। ਆਵਣ ਜਾਣ ਰਹੋ, ਆਵਣ ਜਾਣ ਰਹੋ, ਆਵਣ ਜਾਣ ਰਹੋ, ਆਵਣ ਜਾਣ ਰਹੋ। Tapat Karaha Bujh Gaya, ਹਾਂ Tapat Karaha Bujh Gaya। ਗੁਰ ਸ਼ੀਤਲ ਨਾਮ ਦਿਓ, ਗੁਰ ਸ਼ੀਤਲ ਨਾਮ ਦਿਓ। ਆਵਣ ਜਾਣ ਰਹੋ, ਆਵਣ ਜਾਣ ਰਹੋ, ਆਵਣ ਜਾਣ ਰਹੋ, ਆਵਣ ਜਾਣ ਰਹੋ। Tapat Karaha Bujh Gaya, Tapat Karaha Bujh Gaya। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।